ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਭਰ ਦੇ ਵਿੱਚ ਵੱਡਾ ਹੰਗਾਮਾ ਦਿਖਾਈ ਦਿੱਤਾ ਹੈ ਕਿਉਂਕਿ ਚੋਣਾਂ ਨੇ ਦਸਤਕ ਦਿੱਤੀ ਆ। ਪੰਜਾਬ ਦੀ ਸਿਆਸਤ ਦੇ ਵਿੱਚ ਚੋਣਾਂ ਹੋਣ ਤਾਂ ਹੋ ਨਹੀਂ ਸਕਦਾ ਕਿ ਖੜਾਕ ਨਾ ਹੋਵੇ, ਹੋ ਨਹੀਂ ਸਕਦਾ ਕਿ ਲੋਕਾਂ ਦੀਆਂ ਪੱਗਾਂ ਨਾ ਉਤਰਨ, ਹੋ ਨਹੀਂ ਸਕਦਾ ਕਿ ਲੋਕ ਇੱਕ ਦੂਜੇ ਦੇ ਗਲ ਨਾ ਪਏ ਹੋਣ, ਹੋ ਨਹੀਂ ਸਕਦਾ ਕਿ ਬਿਨਾਂ ਹਥਿਆਰ ਲਹਿਰਾਏ ਚੋਣਾਂ ਮੁਕੰਮਲ ਹੋ ਜਾਣ। ਬੇਸ਼ੱਕ ਚੋਣ ਕਮਿਸ਼ਨ ਨੇ ਚੌਦਾਂ ਦਸੰਬਰ ਨੂੰ ਇਹ ਚੋਣਾਂ ਕਰਵਾਉਣੀਆਂ ਨੇ, ਵੋਟਾਂ ਪੈਣੀਆਂ ਨੇ, ਪਰ ਉਸ ਤੋਂ ਪਹਿਲਾਂ ਇਹ ਖੜਾਕ ਕਿਉਂ ਹੋ ਰਿਹਾ? ਇਹ ਖੜਾਕ ਇਸ ਕਰਕੇ ਹੋ ਰਿਹਾ ਕਿ ਚਾਰ ਦਸੰਬਰ ਤੱਕ ਮਿੱਥੀ ਹੋਈ ਸੀ ਕਾਗਜ਼ ਭਰਨ ਦੀ ਤਰੀਕ ਤੇ ਉਸ ਤੋਂ ਪਹਿਲਾਂ ਦਫ਼ਤਰਾਂ ਦੇ ਵਿੱਚ ਅਧਿਕਾਰੀ ਨਾ ਮਿਲੇ, ਜਿਹੜੇ ਬੀਡੀਪੀਓ ਬੈਠੇ ਮਿਲੇ ਉਹ ਤੂੰ ਤੜਕ ਕਰਦੇ ਨਜ਼ਰ ਆਏ ਤੇ ਵੱਡੀ ਜ਼ਿੰਮੇਵਾਰੀ ਨਿਭਾ ਰਹੀ ਸੀ ਪੰਜਾਬ ਦੀ ਪੁਲਿਸ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਾਪਾਨ ਦੌਰੇ ਤੇ ਹੈ ਤੇ ਵਾਗਡੋਰ ਉਹ ਪੰਜਾਬ ਪੁਲਿਸ ਨੂੰ ਦੇ ਗਿਆ, ਕਿਉਂਕਿ ਸਰਕਾਰ ਨੇ ਇੱਕ ਵਾਰ ਫਿਰ ਪੰਜਾਬ ਪੁਲਿਸ ਨੂੰ ਸ਼ਾਬਾਸ਼ ਦੇਣੀ ਹੈ। ਇਹ ਸ਼ਾਬਾਸ਼ ਇਸ ਕਰਕੇ ਦੇਣੀ ਹੈ ਕਿ ਸਾਰੀ ਚੋਣ ਤੁਸੀਂ ਨਿਬੇੜਨੀ ਆ, ਕਿਉਂਕਿ ਨਗਰ ਨਿਗਮ ਦੀਆਂ ਚੋਣਾਂ ਵਿੱਚ ਵੀ ਜਿਸ ਤਰ੍ਹਾਂ ਦਾ ਹੰਗਾਮਾ ਹੋਇਆ ਸੀ ਤੇ ਗੱਲ ਹਾਈ ਕੋਰਟ ਤੱਕ ਗਈ ਸੀ, ਕੁਝ ਨੂੰ ਨਤੀਜੇ ਭੁਗਤਣੇ ਪਏ, ਕਈ ਥਾਵਾਂ ਤੇ ਚੋਣਾਂ ਕਰਵਾਉਣੀਆਂ ਪਈਆਂ ਤੇ ਫਿਰ ਇੱਕ ਵਾਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਵੀ ਉਹੀ ਕੁਝ ਹੋ ਰਿਹਾ ਜੋ ਨਗਰ ਨਿਗਮ ਦੀਆਂ ਚੋਣਾਂ ਵਿੱਚ ਹੋਇਆ ਸੀ। ਆਖਰ ਕੀ ਹੋਇਆ ਸੀ ਨਗਰ ਨਿਗਮ ਦੀਆਂ ਚੋਣਾਂ ਵਿੱਚ? ਨਗਰ ਨਿਗਮ ਦੀਆਂ ਚੋਣਾਂ ਵਿੱਚ ਹੋਇਆ ਸੀ ਕਿ ਜਿਹੜੇ ਉਮੀਦਵਾਰ ਕਾਗਜ਼ ਫਾਈਲ ਕਰਨ ਜਾ ਰਹੇ ਸਨ, ਉਹਨਾਂ ਦੀਆਂ ਫਾਈਲਾਂ ਖੋਲ੍ਹੀਆਂ, ਕਾਗਜ਼ ਪਾੜਤੇ ਤੇ ਇਹ ਤਮਾਸ਼ਾ ਉੱਥੇ ਹੋ ਰਿਹਾ ਸੀ ਜਿੱਥੇ ਇਹ ਕਾਗਜ਼ ਦਾਖਲ ਕਰਵਾਏ ਜਾਣੇ ਸਨ। ਤਾਂ ਹੁਣ ਦੋ ਤੋਂ ਤਿੰਨ ਤਰੀਕ ਦੇ ਵਿੱਚ ਪੰਜਾਬ ਭਰ ਦੇ ਵਿੱਚ ਅਜਿਹਾ ਹੰਗਾਮਾ ਦਿਖਾਈ ਦਿੱਤਾ। ਕਾਂਗਰਸੀ ਤੇ ਅਕਾਲੀ ਜਿਸ ਤਰ੍ਹਾਂ ਦੀ ਜਦੋਜਹਿਦ ਕਰਦੇ ਵਿਖਾਈ ਦਿੱਤੇ, ਪਹਿਲਾਂ ਤਾਂ ਉਹਨਾਂ ਨੂੰ ਕਿੱਥੇ ਕਿੱਥੇ ਰੋਕਣਾ ਸੀ ਉਸ ਤਰ੍ਹਾਂ ਦਾ ਪਲਾਨ ਕੀਤਾ ਗਿਆ। ਫਿਰ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਇੱਕ ਅਜਿਹੀ ਡਿਕਟੇਸ਼ਨ ਦਿੱਤੀ ਗਈ ਕਿ ਉਹਨਾਂ ਨੇ ਦੂਜੀਆਂ ਵਿਰੋਧੀ ਸਿਆਸੀ ਧਿਰਾਂ ਦੇ ਸਿਆਸਤਦਾਨਾਂ ਨੂੰ ਕਿੱਥੇ ਰੋਕਣਾ। ਇਸ ਕਰਕੇ ਲਛਮਣ ਰੇਖਾ ਖਿੱਚ ਦਿੱਤੀ ਗਈ ਜਿਹੜੀ ਬੈਰੀਕੇਡਿੰਗ ਦੇ ਰੂਪ ਵਿੱਚ ਸੀ। ਅਜਿਹੀਆਂ ਥਾਵਾਂ ਤੇ ਬੈਰੀਕੇਡਿੰਗ ਕਰ ਦਿੱਤੇ ਗਏ ਜਿੱਥੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਤੈਨਾਤ ਰਹੀ। ਜਿਨ੍ਹਾਂ ਨੇ ਕਾਗਜ਼ ਦਾਖਲ ਕਰਨੇ ਸੀ ਉਹਨਾਂ ਦੀ ਐਂਟਰੀ ਤਾਂ ਕੀ ਹੋਣੀ ਸੀ। ਪਹਿਲਾਂ ਹੀ ਵਿਰੋਧੀ ਸਿਆਸੀ ਧਿਰਾਂ ਦੇ ਵਿੱਚ ਅਜਿਹਾ ਹੰਗਾਮਾ ਦਿਖਾਈ ਦਿੱਤਾ, ਕੋਈ ਕਿਸੇ ਦੀ ਫਾਈਲ ਖੋਹ ਕੇ ਭੱਜਦਾ ਨਜ਼ਰ ਆਇਆ, ਕੋਈ ਕਿਸੇ ਦੇ ਕਾਗਜ਼ ਪਾੜ ਗਿਆ। ਤਾਂ ਉਸ ਤੋਂ ਬਾਅਦ ਕਾਂਗਰਸੀਆਂ ਤੇ ਅਕਾਲੀਆਂ ਨੇ ਪਿੜ ਮੱਲ ਲਈ ਕਿ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਦੇ ਵਿੱਚ ਜਿਸ ਤਰ੍ਹਾਂ ਦੀ ਦਾਦਾਗਿਰੀ ਚੱਲ ਰਹੀ ਹੈ, ਜਿਸ ਤਰ੍ਹਾਂ ਪੁਲਿਸ ਦੀ ਵੱਡੀ ਡਿਊਟੀ ਲਗਾਈ ਹੈ ਕਿ ਉਹਨਾਂ ਨੇ ਕਿਸ ਤਰ੍ਹਾਂ ਭੁਗਤਾਉਣੀਆਂ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ। ਵੈਸੇ ਤਾਂ ਚੋਣ ਜਿਮਨੀ ਵੀ ਲੰਘ ਕੇ ਗਈ ਹੈ, ਜਿਸ ਤਰ੍ਹਾਂ ਦਾ ਜੋ ਨਜ਼ਰੀਆ, ਜੋ ਕੁਝ ਪੰਜਾਬ ਦੇ ਲੋਕਾਂ ਨੇ ਦੇਖਿਆ ਤਾਂ ਉਸ ਦੇ ਵਿੱਚ ਅਜਿਹੀ ਚਰਚਾ ਬਾਹਰ ਨਿਕਲੀ ਕਿ ਸਾਡੇ ਸੱਤਾ ਵਿੱਚ ਰਹਿਣ ਵਾਲੇ ਸਿਆਸਤਦਾਨਾਂ ਨੇ ਵੀ ਕੋਈ ਨਵੀਆਂ ਪਿਰਤਾਂ ਨਹੀਂ ਪਾਈਆਂ, ਕਿਉਂਕਿ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਸਿਆਸਤਦਾਨਾਂ ਨੂੰ ਇਸ ਕਰਕੇ ਸਬਕ ਸਿਖਾਇਆ ਗਿਆ ਸੀ ਕਿ ਜਿਸ ਤਰ੍ਹਾਂ ਦੀ ਧੱਕੇਸ਼ਾਹੀ, ਜਿਸ ਤਰ੍ਹਾਂ ਪੁਲਿਸ ਦੀ ਵਰਤੋਂ ਪਹਿਲਾਂ ਵੀ ਹੁੰਦੀ ਸੀ, ਪਰ ਜਿਹੜੀਆਂ ਹੱਦਾਂ ਮੌਜੂਦਾ ਸਮੇਂ ਦੀ ਸਿਆਸਤ ਦੇ ਵਿੱਚ ਸੱਤਾ ਧਿਰ ਦੇ ਸਿਆਸਤਦਾਨਾਂ ਵੱਲੋਂ ਟੱਪੀਆਂ ਜਾ ਰਹੀਆਂ ਨੇ, ਉਹ ਬੜੀਆਂ ਮਹਿੰਗੀਆਂ ਪੈਣੀਆਂ ਨੇ, ਜਿਸ ਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਦਿਖਾਈ ਦੇ ਰਿਹਾ ਹੈ। ਪੁਲਿਸ ਲੋਕਾਂ ਨੂੰ ਕੁਟਾ ਰਹੀ ਸੀ, ਪੁਲਿਸ ਲੋਕਾਂ ਨੂੰ ਬਚਾ ਰਹੀ ਸੀ, ਪੁਲਿਸ ਮੈਨੇਜ ਕਰ ਰਹੀ ਸੀ ਕਿ ਕਿਸ ਤਰ੍ਹਾਂ ਦੂਜੇ ਵਿਰੋਧੀ ਸਿਆਸੀ ਧਿਰਾਂ ਦੇ ਲੋਕਾਂ ਨੂੰ ਰੋਕਣਾ। ਤਾਂ ਜਿਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ, ਜਾਂ ਕਹਿ ਲਓ ਕਿ ਪੰਜਾਬ ਭਰ ਦੇ ਵਿੱਚ ਕੋਈ ਵੀ ਜ਼ਿਲ੍ਹਾ ਅਜਿਹਾ ਸੱਖਣਾ ਨਹੀਂ ਸੀ ਜਿੱਥੇ ਖੜਾਕ ਨਹੀਂ ਸੀ ਹੋ ਰਿਹਾ। ਖੜਾਕ ਪਟਿਆਲਾ ਦੇ ਸਨੌਰ ਦੇ ਵਿੱਚ, ਖੜਾਕ ਘਨੌਰ ਦੇ ਵਿੱਚ, ਪਟਿਆਲਾ ਦੇ ਬੀਡੀਪੀਓ ਦਫ਼ਤਰ ਤੇ ਹੋਰ ਵੱਖ-ਵੱਖ ਥਾਵਾਂ ਤੇ ਜਿੱਥੇ ਕਾਗਜ਼ ਦਾਖਲ ਕਰਨੇ ਸਨ, ਉੱਥੇ ਇਸ ਕਰਕੇ ਮਾਹੌਲ ਥੋੜ੍ਹਾ ਸੁਖਾਵਾਂ ਰਿਹਾ, ਕਿਉਂਕਿ ਦੋ ਤੇ ਤਿੰਨ ਦਸੰਬਰ ਨੂੰ ਜੋ ਕੁਝ ਹੋਇਆ ਉਸ ਦੇ ਨਾਲ ਚੋਣ ਕਮਿਸ਼ਨ ਨੂੰ ਵੀ ਸ਼ਰਮਸ਼ਾਰ ਹੋਣਾ ਪਿਆ, ਲੋਕਤੰਤਰ ਦਾ ਮਜ਼ਾਕ ਉਡਾਇਆ ਗਿਆ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਤੇ ਕਾਨੂੰਨ ਆਪਣਾ ਕੰਮ ਜਿਸ ਢੰਗ ਦੇ ਨਾਲ ਕਰ ਰਿਹਾ ਸੀ, ਵੈਸੇ ਤਾਂ ਉਹਨਾਂ ਦਾ ਫਰਜ਼ ਇਹ ਸੀ ਕਿ ਉਹ ਚੋਣ ਨੂੰ ਸਹੀ ਤਰੀਕੇ ਦੇ ਨਾਲ ਨੇਪਰੇ ਚਾੜ੍ਹੇ, ਪਰ ਜਿਸ ਤਰ੍ਹਾਂ ਦੀਆਂ ਗੱਲਾਂ ਬਾਹਰ ਆਈਆਂ ਉਸ ਦੇ ਨਾਲ ਵੱਡੀ ਕਿਰਕਰੀ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਦੀ ਹੋ ਰਹੀ ਹੈ। ਵੈਸੇ ਤਾਂ ਸਾਰਾ ਕੁਝ ਪੁਲਿਸ ਹੀ ਕਰ ਰਹੀ ਸੀ। ਇਸੇ ਦਰਮਿਆਨ ਸੁਖਬੀਰ ਸਿੰਘ ਬਾਦਲ, ਜਿਹੜੇ ਹਮੇਸ਼ਾ ਵੱਡੀ ਫਾਈਟ ਦਿੰਦੇ ਨਜ਼ਰ ਆ ਰਹੇ ਆ ਸੱਤਾ ਧਿਰ ਦੇ ਲੋਕਾਂ ਨੂੰ, ਕਿਉਂਕਿ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਵੀ ਅਕਾਲੀ ਦਲ ਨੇ ਵੱਡੀ ਫਾਈਟ ਦਿੱਤੀ ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਲੜਨ ਦਾ ਫੈਸਲਾ ਜਦੋਂ ਅਕਾਲੀ ਦਲ ਨੇ ਕੀਤਾ ਤਾਂ ਬਹੁਤ ਸਾਰੇ ਜੁਝਾਰੂ ਵਰਕਰਾਂ ਨੇ ਜਿਸ ਤਰ੍ਹਾਂ ਇੱਕ ਜ਼ਬਰ ਤੇ ਜ਼ੁਲਮ ਕਰਨ ਵਾਲੀ ਸਰਕਾਰ ਨੂੰ ਪੰਜਾਬ ਪੁਲਿਸ ਦੇ ਨਾਲ ਕਿਸ ਤਰ੍ਹਾਂ ਨਜਿੱਠਣਾ ਹੈ, ਇੱਕ ਵੱਡੀ ਟੱਕਰ ਅਕਾਲੀ ਦਲ ਦੇ ਆਗੂ ਤੇ ਵਰਕਰ ਦਿੰਦੇ ਨਜ਼ਰ ਆਏ। ਇਸੇ ਦਰਮਿਆਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਟਵਿੱਟਰ ਹੈਂਡਲ ਤੇ ਚਾਰ ਦਸੰਬਰ ਤੋਂ ਪਹਿਲਾਂ ਹੀ ਇੱਕ ਅਜਿਹੀ ਵੀਡੀਓ ਕਲਿੱਪ ਜਾਰੀ ਕਰ ਦਿੱਤੀ, ਜਿਸ ਦੇ ਨਾਲ ਪੁਲਿਸ ਮਹਿਕਮੇ ਦੇ ਵਿੱਚ ਵੱਡਾ ਹੰਗਾਮਾ ਹੁੰਦਾ ਵਿਖਾਈ ਦਿੱਤਾ। ਆਖਰ ਪੁਲਿਸ ਨੇ ਵੀ ਟਵੀਟ ਕੀਤਾ ਕਿ ਆਡੀਓ ਪੁਲਿਸ ਅਧਿਕਾਰੀਆਂ ਦੀ ਗੱਲਬਾਤ ਦੀ ਸਾਹਮਣੇ ਆ ਰਹੀ ਹੈ, ਉਹ ਏ ਆਈ ਦੇ ਨਾਲ ਤਿਆਰ ਕੀਤੀ ਹੋਈ ਹੈ, ਜਾਂਚ ਕੀਤੀ ਜਾਏਗੀ, ਉਹ ਵਿਅਕਤੀ ਜਿਹੜਾ ਜਲਦ ਫੜਿਆ ਜਾਏਗਾ ਜਿਸ ਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਆ। ਉਸ ਦੇ ਵਿੱਚ ਕੀ ਸੀ? ਉਸ ਦੇ ਵਿੱਚ ਸੀ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਦੀ ਆਵਾਜ਼, ਜਿਸ ਦੇ ਵਿੱਚ ਹੋਰ ਵੀ ਪੁਲਿਸ ਅਧਿਕਾਰੀਆਂ ਦੇ ਨਾਮ ਲਏ ਜਾ ਰਹੇ ਸਨ, ਜਿਹਦੇ ਵਿੱਚ ਡੀਆਈਜੀ ਕੁਲਦੀਪ ਸਿੰਘ, ਡੀਸੀ ਮੈਡਮ ਪ੍ਰੀਤੀ ਯਾਦਵ ਦਾ ਨਾਮ ਵੀ ਲਿਆ ਗਿਆ। ਇਸੇ ਦਰਮਿਆਨ ਡੀਐਸਪੀ, ਐਸਐਚਓ ਜਿਹੜੇ ਉਸ ਸਮੇਂ ਵਰੁਣ ਸ਼ਰਮਾ ਦੇ ਨਾਲ ਇੱਕ ਅਜਿਹੀ ਗੱਲਬਾਤ ਦੇ ਵਿੱਚ ਸ਼ਾਮਲ ਸਨ ਕਿ ਜਿਨ੍ਹਾਂ ਨੂੰ ਵਰੁਣ ਸ਼ਰਮਾ ਮੈਨੇਜ ਕਰ ਰਹੇ ਸਨ। ਖੈਰ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਸੀ? ਇਸ ਦੇ ਵਿੱਚ ਵਰੁਣ ਸ਼ਰਮਾ ਇਹ ਕਹਿੰਦੇ ਵੀ ਨਜ਼ਰ ਆਏ ਕਿ ਆਖਰ ਕਾਗਜ਼ ਕਿੱਥੇ ਪਟਣੇ ਚਾਹੀਦੇ ਆ, ਆਖਰ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਕਿੱਥੇ ਰੁਕਣੇ ਚਾਹੀਦੇ ਆ, ਕਿੱਥੇ ਕਿੱਥੇ ਬੈਰੀਕੇਡਿੰਗ ਹੋਣੀ ਚਾਹੀਦੀ ਹੈ। ਇਹ ਪੂਰੀ ਗੱਲਬਾਤ ਜਿਹੜੀ ਸੀ ਪੁਲਿਸ ਅਧਿਕਾਰੀਆਂ ਦੇ ਨਾਲ ਪਟਿਆਲਾ ਦੇ ਐਸਐਸਪੀ ਸਾਂਝੀ ਕਰਦੇ ਨਜ਼ਰ ਆਏ। ਇਸੇ ਦਰਮਿਆਨ ਜਦੋਂ ਇਹ ਆਡੀਓ ਜਾਰੀ ਹੁੰਦੀ ਹੈ ਤਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਆਡੀਓ ਸ਼ਿੰਗਾਰ ਵੀ ਬਣਦੀ ਆ। ਬਹੁਤ ਸਾਰੇ ਟੀਵੀ ਚੈਨਲਾਂ ਨੇ ਇਸ ਖਬਰ ਨੂੰ ਪ੍ਰਕਾਸ਼ਿਤ ਕੀਤਾ ਕਿ ਕਿਸ ਤਰ੍ਹਾਂ ਪੁਲਿਸ ਨੂੰ ਮੈਨੇਜ ਕਰਨ ਲਈ ਉੱਚ ਪੁਲਿਸ ਅਧਿਕਾਰੀ ਡਿਕਟੇਸ਼ਨ ਦੇ ਰਹੇ ਆ, ਡਾਇਰੈਕਸ਼ਨ ਦੇ ਰਹੇ ਆ, ਤਾਂ ਕਿ ਸੱਤਾ ਧਿਰ ਦੇ ਹੱਕ ਵਿੱਚ ਇਹ ਚੋਣ ਭੁਗਤ ਸਕੇ। ਖੈਰ, ਵੱਡੀ ਕਿਰਕਰੀ ਦਾ ਸਾਹਮਣਾ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਨੂੰ ਕਰਨਾ ਪੈ ਰਿਹਾ। ਜਿਹੜੇ ਉਸ ਗੱਲਬਾਤ ਦੇ ਵਿੱਚ ਸ਼ਾਮਲ ਸਨ, ਉਹ ਚੰਗੀ ਤਰ੍ਹਾਂ ਜਾਣਦੇ ਆ ਕਿ ਉਹਨਾਂ ਨੇ ਐਸਐਸਪੀ ਪਟਿਆਲਾ ਤੋਂ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਲਈ ਆ ਤੇ ਉਹਨਾਂ ਨੇ ਕਿਸ ਤਰ੍ਹਾਂ ਦੀ ਪੁਖਤਾ ਜ਼ਿੰਮੇਵਾਰੀ ਨਿਭਾਉਣੀ ਆ। ਖੈਰ, ਜਦੋਂ ਇਹ ਆਡੀਓ ਜਾਰੀ ਹੁੰਦੀ ਆ ਤਾਂ ਉਸ ਤੋਂ ਬਾਅਦ ਵੱਡੀ ਚਰਚਾ ਵੀ ਬਣਦੀ ਹੈ ਕਿ ਐਸਐਸਪੀ ਪਟਿਆਲਾ ਤੇ ਕਿਸੇ ਸਮੇਂ ਵੀ ਗਾਜ ਗਿਰ ਸਕਦੀ ਹੈ, ਕਿਉਂਕਿ ਇਹ ਵੀ ਕਿਹਾ ਜਾਂਦਾ ਕਿ ਮਜੀਠੀਆ ਦੇ ਮਾਮਲੇ ਦੇ ਕੇਸ ਵਿੱਚ ਜਿਹੜੀ ਸਿੱਟ ਬਣੀ ਸੀ, ਉਸ ਦੇ ਵਿੱਚ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਸਨ। ਸੁਖਬੀਰ ਸਿੰਘ ਬਾਦਲ ਕਈ ਵਾਰ ਇਹ ਗੱਲ ਕਹਿ ਚੁੱਕਿਆ ਹੈ ਕਿ ਐਸਐਸਪੀ ਵਰੁਣ ਸ਼ਰਮਾ ਦੀ ਭੂਮਿਕਾ ਜਿਹੜੀ ਹੈ ਉਹ ਸੱਤਾ ਧਿਰ ਵਾਲੀ ਹੈ, ਉਹਨਾਂ ਨੂੰ ਪੁਲਿਸ ਦੀ ਵਰਦੀ ਚੋਂ ਨਿਕਲ ਕੇ ਸਿਆਸਤਦਾਨ ਬਣ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਉਹ ਪੁਲਿਸ ਨੂੰ ਭੁਗਤਾ ਰਹੇ ਆ, ਜਿਸ ਤਰ੍ਹਾਂ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਵੀ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਆ ਕਿ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਹੈ, ਮਨਮਰਜ਼ੀ ਚੱਲ ਰਹੀ ਹੈ, ਜੇ ਸੱਤਾ ਧਿਰ ਵਾਲੀ ਸਰਕਾਰ ਨੂੰ ਕੋਈ ਰਾਜ ਕਰਵਾ ਰਿਹਾ ਤਾਂ ਉਸ ਦੇ ਵਿੱਚ ਪੰਜਾਬ ਪੁਲਿਸ ਦੀ ਭੂਮਿਕਾ ਅਹਿਮ ਹੈ, ਜਿਨ੍ਹਾਂ ਨੇ ਹਮੇਸ਼ਾ ਅਜਿਹੀਆਂ ਗੱਲਾਂ ਦੇ ਦਾਅਵੇ ਕੀਤੇ ਆ, ਪਰ ਪੰਜਾਬ ਦੇ ਵਿੱਚ ਲੁੱਟ ਖੋਹ, ਸਨੈਚਿੰਗ, ਧਮਕੀਆਂ, ਫਿਰੌਤੀਆਂ, ਗੈਂਗਸਟਰਾਂ ਦੀ ਗੱਲ ਹੋ ਰਹੀ ਹੈ ਤੇ ਜਦੋਂ ਅਜਿਹੀ ਗੱਲ ਹੋ ਰਹੀ ਹੋਵੇ ਤਾਂ ਪੰਜਾਬ ਦੇ ਮੁੱਖ ਮੰਤਰੀ ਇਹ ਗੱਲ ਕਹਿ ਕੇ ਨਿਕਲ ਜਾਂਦੇ ਆ ਕਿ ਇਹ ਗੈਂਗਸਟਰ ਪਿਛਲੀਆਂ ਰਵਾਇਤੀ ਪਾਰਟੀਆਂ ਦੇ ਪਾਲੇ ਹੋਏ ਆ ਤੇ ਸਾਡੀ ਸਰਕਾਰ ਤਾਂ ਇਹਨਾਂ ਨੂੰ ਨਜਿੱਠ ਰਹੀ ਹੈ। ਪਰ ਹੁਣ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਪੂਰੀ ਪ੍ਰਕਿਰਿਆ ਨੂੰ ਦੇਖ ਲਿਆ ਜਾਵੇ, ਜਿਸ ਦੇ ਵਿੱਚ ਸਪਸ਼ਟ ਨਜ਼ਰ ਆ ਰਿਹਾ ਕਿ ਪੁਲਿਸ ਦੀ ਭੂਮਿਕਾ ਕੀ ਹੈ, ਅਸਲ ਵਿੱਚ ਪੁਲਿਸ ਦੀ ਭੂਮਿਕਾ ਕੀ ਹੋਣੀ ਚਾਹੀਦੀ ਹੈ। ਸਾਰੇ ਪੁਲਿਸ ਅਧਿਕਾਰੀ ਚੰਗੀ ਤਰ੍ਹਾਂ ਜਾਣਦੇ ਆ ਕਿ ਆਖਰ ਪੁਲਿਸ ਕਿੱਦਾਂ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਦਾ ਬਚਾਅ ਕਰ ਰਹੀ ਹੈ, ਕਿਸ ਤਰ੍ਹਾਂ ਸੱਤਾ ਵਿੱਚ ਰਹਿਣ ਵਾਲੀ ਸਰਕਾਰ ਨੂੰ ਐਸ਼ ਕਰਵਾ ਰਹੀ ਹੈ। ਬੇਸ਼ੱਕ ਸਰਕਾਰ ਵੱਲੋਂ ਇਹਨਾਂ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਸ਼ਾਬਾਸ਼ ਮਿਲਦੀ ਹੋਵੇ, ਪਰ ਸ਼ਾਬਾਸ਼ ਇਹ ਵੀ ਬਣਦੀ ਹੈ ਕਿ ਜਿਸ ਕਾਨੂੰਨ ਨੇ ਰੱਖਿਆ ਕਰਨੀ ਹੈ, ਜਿਸ ਕਾਨੂੰਨ ਨੇ ਫਰਜ਼ਾਂ ਦੀ ਪਾਲਣਾ ਕਰਨੀ ਹੈ, ਉਹ ਕਾਨੂੰਨ ਅੱਜ ਜਿਹੜੀਆਂ ਗਲਤੀਆਂ ਕਰ ਰਿਹਾ, ਉਸ ਦੇ ਖਮਿਆਜੇ ਇਹਨਾਂ ਹੀ ਪੁਲਿਸ ਅਧਿਕਾਰੀਆਂ ਨੂੰ ਭੁਗਤਣੇ ਪੈਣੇ ਆ ਤੇ ਸ਼ਾਬਾਸ਼ ਦੇ ਨਾਲ ਸਟਾਰ ਵੀ ਵਧਣਗੇ, ਤਰੱਕੀਆਂ ਵੀ ਮਿਲਣਗੀਆਂ ਤੇ ਖਮਿਆਜੇ ਵੀ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਹੀ ਭੁਗਤਣੇ ਪੈਣੇ ਆ, ਜਿਸ ਤਰ੍ਹਾਂ ਦੇ ਖਮਿਆਜੇ ਤਰਨ ਤਾਰਨ ਦੀ ਜਿਮਨੀ ਚੋਣ ਵਿੱਚ ਤੇ ਜਿਮਨੀ ਚੋਣ ਦੇ ਨਤੀਜੇ ਤੋਂ ਬਾਅਦ ਇਹਨਾਂ ਪੁਲਿਸ ਅਧਿਕਾਰੀਆਂ ਨੂੰ ਭੁਗਤਣੇ ਪੈ ਰਹੇ ਆ। ਜੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ ਸਰਕਾਰ ਨੂੰ, ਸੱਤਾ ਵਿੱਚ ਰਹਿਣ ਵਾਲੀ ਪਾਰਟੀ ਨੂੰ ਕੋਈ ਵੱਡਾ ਹੁੰਗਾਰਾ ਨਾ ਮਿਲਿਆ, ਤਾਂ ਫਿਰ ਇਹਨਾਂ ਪੁਲਿਸ ਅਧਿਕਾਰੀਆਂ ਦੀ ਖੈਰ ਨਹੀਂ। ਇਹਨਾਂ ਦੇ ਤਬਾਦਲੇ, ਇਹਨਾਂ ਦੀਆਂ ਤਬਦੀਲੀਆਂ ਦੇ ਆਦੇਸ਼ ਵੀ ਜਲਦ ਵਿਖਾਈ ਦੇਣਗੇ।